ਦੋਸਤੋ, ਅੱਜ ਦੀ ਵੀਡੀਓ ਤੇ ਅੱਜ ਦੀ ਖਬਰ ਉਹਨਾਂ ਲ- ਅ, ਲੋਕਾਂ ਵਾਸਤੇ ਆ, ਉਹਨਾਂ ਕਿਸਾਨਾਂ ਵਾਸਤੇ ਆ, ਉਹਨਾਂ ਅਧਿਕਾਰੀਆਂ ਵਾਸਤੇ ਆ ਜਿਨ੍ਹਾਂ ਦੇ ਬੈਂਕਾਂ ਦੇ ਨਾਲ ਲੈਣ ਦੇਣ ਕਾਫੀ ਜ਼ਿਆਦਾ, ਬੈਂਕਾਂ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਪਿਆ। ਗੱਲ ਇਦਾਂ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਮਾਛੀਵਾੜਾ ਸਾਹਿਬ ਇੱਕ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਇੱਥੇ ਦੇ ਕਿਸਾਨਾਂ ਦੇ ਨਾਲ ਕਰੋੜਾਂ ਦੀਆਂ ਠੱਗੀਆਂ ਹੋ ਰਹੀਆਂ ਨੇ। ਇਹ ਜਿਹੜੀ ਠੱਗੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਦੂਸਰੀ ਠੱਗੀ ਆ। ਪਹਿਲਾਂ ਵੀ ਇੱਕ ਕਿਸਾਨ ਨਾਲ ਥੋੜਾ ਚਿਰ ਪਹਿਲਾਂ ਹੀ ਕਰੋੜਾਂ ਦੀ ਠੱਗੀ ਹੋਈ ਸੀ, ਵੀ ਡੇਢ ਦੋ ਕਰੋੜ ਤੋਂ ਦੋ ਕਰੋੜ ਤੋਂ ਉੱਤੇ ਦੀ ਰਕਮ ਸੀਗੀ। ਪਰ ਹੁਣ ਨਵੀਂ ਜਿਹੜੀ ਖਬਰ ਆ ਰਹੀ ਆ, ਨਵੀਂ ਖਬਰ ਇਹੋ ਜਿਹੀ ਨਿਕਲ ਕੇ ਆਈ ਹੈ, ਤੁਹਾਨੂੰ ਸੰਨ ਕਰ ਦੂਗੀ। ਹੋਇਆ ਕੀ ਆ ਕਿ ਦੋ ਕਰੋੜ ਪੈਂਹਠ ਲੱਖ ਪਝੱਤਰ ਹਜ਼ਾਰ ਰੁਪਏ ਦੀ ਇੱਕ ਵੱਡੀ ਠੱਗੀ ਵੱਜੀ ਆ। ਉਹ ਵੀ ਇਸ ਹਿਸਾਬ ਨਾਲ ਅ, ਠੱਗੀ ਵੱਜੀ ਆ ਕਿ ਜਿਹੜਾ ਕਿਸਾਨ ਆ, ਆਪਣੇ ਹੱਥੀਂ ਉਹਦੇ ਅਕਾਊਂਟ ਦੇ ਵਿੱਚ ਸਿਰਫ ਫੋਨ ਦੇ ਉੱਤੇ ਹੀ ਪੈਸੇ ਦਿੰਦਾ ਗਿਆ, ਪੈਸੇ ਦਿੰਦਾ ਗਿਆ, ਔਰ ਸਾਰਾ ਮਾਮਲਾ ਇਹ ਇੱਕ ਡੇਢ ਦਿਨ ਦੇ ਵਿੱਚ ਵਿੱਚ ਨਿਬੜ ਕੇ ਗਾਂਹ ਗਿਆ। ਪਤਾ ਲੱਗਿਆ ਉਹਨੂੰ ਜਦੋਂ ਜਦੋਂ ਅਹਿਸਾਸ ਹੋਇਆ ਵੀ ਠੱਗੀ ਉਹਨੂੰ ਹੋ ਚੁੱਕੀ ਆ, ਉਦੋਂ ਜਾ ਕੇ ਉਹਨੇ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਪਰਿਵਾਰ ਦੇ ਬੰਦਿਆਂ ਨਾਲ ਗੱਲਬਾਤ ਕੀਤੀ ਆ। ਇਹ ਮਾਨਸਿਕਤਾ ਕੀ ਆ ਤੇ ਇਹ ਖਬਰ ਕੀ ਆ, ਅੱਜ ਇਹਦੇ ਉੱਤੇ ਹੀ ਗੱਲ ਕਰਾਂਗੇ। ਦੋਸਤੋ, ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਜੋ ਠੱਗੀਆਂ ਲਗਾਤਾਰ ਧੜਾ ਧੜ ਕਰੋੜਾਂ ਰੁਪਏ ਦੀਆਂ ਆਨਲਾਈਨ ਫੋਨ ਦੇ ਉੱਤੇ ਠੱਗੀਆਂ ਵੱਜ ਰਹੀਆਂ ਨੇ, ਔਰ ਖਾਸ ਕਰਕੇ ਆਹ ਠੱਗੀ ਕਿਵੇਂ ਵੱਜੀ ਹੈ, ਇਹ ਤੁਹਾਨੂੰ ਸਾਰੀ ਡਿਟੇਲ ਦੱਸਣ ਜਾ ਰਿਹਾ ਮੈਂ। ਸ਼ੁਰੂ ਕਰਦੇ ਹਾਂ ਵੀਰੇ। ਦਰਅਸਲ ਦੋਸਤੋ, ਹੋਇਆ ਕੀ ਆ, ਮਹਿੰਦਰ ਸਿੰਘ ਨਾਂ ਦਾ ਕਿਸਾਨ ਆ। ਹਾਲਾਂਕਿ ਮੈਂ ਜ਼ਾਤੀ ਤੌਰ ਤੇ ਮਹਿੰਦਰ ਸਿੰਘ ਨੂੰ ਚੰਗੀ ਤਰ੍ਹਾਂ ਜਾਣਦਾ। ਉਹਨਾਂ ਦਾ ਨਾਂ ਇਸ ਹਿਸਾਬ ਨਾਲ ਲਿਖਿਆ ਗਿਆ ਅਖਬਾਰ ਦੇ ਵਿੱਚ ਕਿ ਬਈ ਪਤਾ ਨਾ ਲੱਗੇ ਵੀ ਮਹਿੰਦਰ ਸਿੰਘ ਕੌਣ ਆ, ਕਿਉਂਕਿ ਮਹਿੰਦਰ ਸਿੰਘ ਇੱਕ ਆਮ ਨਾਂ ਆ, ਆਮ ਤਰ੍ਹਾਂ ਦਾ ਲੱਗਦਾ ਆ ਨਾਂ ਲਿਖਿਆ ਹੋਇਆ। ਪਰ ਜਦੋਂ ਆਪਾਂ ਇਹਦੇ ਨਾਲ ਗੋਤਰ ਲਿਖ ਦਈਦਾ, ਸ਼ਹਿਰ ਦਾ ਨਾਂ ਲਿਖ ਦਈਦਾ, ਜਾਂ ਕੋਈ ਕਿਸੇ ਖਾਸ ਜਗ੍ਹਾ ਨਾਲ ਸੰਬੰਧਿਤ ਲੋਕ ਹੁੰਦੇ ਨੇ ਉਹ ਨਾਂ ਲਿਖ ਦਿੱਤਾ ਜਾਂਦਾ, ਤਾਂ ਪਛਾਣ ਹੁੰਦੀ ਆ ਇਲਾਕੇ ਦੇ ਵਿੱਚ ਫਲਾਣੇ ਬੰਦੇ ਨਾਲ ਹੋਈ ਆ। ਤਾਂ ਲੋਕ ਇੰਨੇ ਜੱਕਦੇ ਨੇ ਕਿ ਆਪਣੀਆਂ ਠੱਗੀਆਂ 'ਚ ਆਪਣੇ ਅਖਬਾਰਾਂ ਦੇ ਵਿੱਚ ਨਾਂ ਵੀ ਪ੍ਰੋਪਰ ਤਰੀਕੇ ਨਾਲ ਲਿਖਾਉਣਾ ਨਹੀਂ ਜਾਣਦੇ, ਸਾਹਮਣੇ ਆ ਕੇ ਤਾਂ ਕੀ ਲੋਕਾਂ ਨੂੰ ਦੱਸਣਾ। ਪਰ ਮੇਰੀ ਜ਼ਾਤੀ ਜਿਹੜੀ ਰਾਏ ਇਹੀ ਆ ਕਿ ਜੋ ਹੋਣਾ ਸੀ ਉਹ ਤਾਂ ਹੋ ਗਿਆ, ਕਿਉਂਕਿ ਵੱਡੇ ਵੱਡੇ ਲੋਕ ਜਿਨ੍ਹਾਂ ਕੋਲ ਪੈਸਾ ਹੁੰਦਾ, ਜਿਨ੍ਹਾਂ ਕੋਲ ਚੀਜ਼ ਹੁੰਦੀਆਂ ਚੀਜ਼ਾਂ, ਅ, ਕਹਿੰਦੇ ਨੇ ਨਾ ਜਿਹੜਾ ਡੁੱਬੂਗਾ ਵੀ ਉਹੀ ਜਿਹੜਾ ਤੈਰਾਕ ਹੋਊਗਾ, ਜਿਹਦੇ ਕੋਲ ਪੈਸੇ ਹੋਣਗੇ ਠੱਗੀ ਵੀ ਉਹਦੇ ਨਾਲ ਹੀ ਵੱਜਦੀ ਆ। ਤਾਂ ਉਹਨੂੰ ਆ ਕੇ ਸਾਹਮਣੇ ਲੋਕਾਂ ਦੇ ਸਾਹਮਣੇ ਦੱਸਣਾ ਚਾਹੀਦਾ ਵੀ ਕੀ ਹੋ ਰਿਹਾ ਉਹਦੇ ਨਾਲ, ਕੀ ਹੋ ਗਿਆ, ਔਰ ਗਾਹਾਂ ਤੋਂ ਜੋ ਜਿਹੜੇ ਲੋਕ ਨਵੇਂ ਨੇ ਉਹ ਸੁਚੇਤ ਹੋ ਜਾਣ, ਥੋੜ੍ਹਾ ਜਿਹਾ ਉਹਨਾਂ ਨੂੰ ਸੰਭਲ ਕੇ ਰਹਿਣ। ਖੈਰ, ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਇਦਾਂ ਆ ਕਿ ਵੀ ਅਖਬਾਰ 'ਚ ਖਬਰ ਛਪੀ ਆ, ਮੈਂ ਪਹਿਲਾਂ ਤੁਹਾਨੂੰ ਖਬਰ ਇਹ ਸੁਣਾ ਦਿੰਦਾ ਆ, ਫਿਰ ਆਪਾਂ ਉਸ ਤੋਂ ਬਾਅਦ ਉੱਤੇ ਚਰਚਾ ਕਰਾਂਗੇ। ਖਬਰ ਇਦਾਂ ਹੈ ਕਿ ਮਾਛੀਵਾੜਾ ਇਲਾਕੇ ਦੇ ਕਿਸਾਨ ਮਹਿੰਦਰ ਸਿੰਘ ਨਾਲ ਦੋ ਕਰੋੜ ਪੈਂਹਠ ਲੱਖ ਪਝੱਤਰ ਹਜ਼ਾਰ ਰੁਪਏ ਦੀ ਵੱਡੀ ਸਾਈਬਰ ਠੱਗੀ ਵੱਜਣ ਦਾ ਮਾਮਲਾ ਸਾਹਮਣੇ ਆਇਆ। ਉਹਨੂੰ ਈਡੀ ਦੇ ਫਰਜ਼ੀ ਅਧਿਕਾਰੀ ਬਣ ਕੇ ਕਾਲਾਂ ਆਈਆਂ, ਜਿਸ ਤਹਿਤ ਵੱਡਾ ਸਕੈਂਡਲ ਨਾਲ ਤਾਰਾਂ ਜੁੜਨ ਦਾ ਡਰਾਵਾ ਦੇ ਕੇ ਉਸ ਕੋਲੋਂ ਵੱਖ-ਵੱਖ ਖਾਤਿਆਂ ਵਿੱਚ ਪੈਸੇ ਟਰਾਂਸਫਰ ਕਰਾ ਲਏ ਗਏ। ਸਾਈਬਰ ਠੱਗੀ ਦਾ ਸ਼ਿਕਾਰ ਹੋਏ ਮਹਿੰਦਰ ਸਿੰਘ ਨੇ ਪੁਲਿਸ ਕੋਲ ਬਿਆਨ ਦਰਜ ਦਰਜ ਕਰਵਾਏ ਕਿ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ, ਜਿਸ ਨੂੰ ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਦੇਰ ਰਾਤ ਇੱਕ ਫੋਨ ਆਇਆ। ਉਹ ਟਰਾਈ ਟੈਲੀਕਾਮ Regulatory Authority of India ਦਾ ਮੁਲਾਜ਼ਮ ਬੋਲ ਰਿਹਾ ਸੀ। ਉਹਨੇ ਕਿਹਾ ਕਿ ਇੱਕ ਨਾਮੀ ਏਅਰਲਾਈਨ ਕੰਪਨੀ ਦੇ ਮਾਲਕ ਘਰ ਜਦੋਂ ਸੀਬੀਆਈ ਤੇ ਈਡੀ ਨੇ ਰੇਡ ਮਾਰੀ ਤਾਂ ਉਸ ਦੌਰਾਨ ਉੱਥੋਂ ਦੋ ਸੌ ਸੰਤਾਲੀ ਏਟੀਐਮ ਕਾਰਡ ਤੇ ਅਠਵੰਜਾ ਕਰੋੜ ਰੁਪਏ ਨਗਦ ਬਰਾਮਦ ਹੋਏ ਸਨ ਤੇ ਇਸ ਕੰਪਨੀ ਦੇ ਮਾਲਕ ਨੇ ਕਿਸਾਨ ਮਹਿੰਦਰ ਸਿੰਘ ਦੇ ਜਾਅਲੀ ਬੈਂਕ ਖਾਤੇ ਦਾ ਏਟੀਐਮ ਕਾਰਡ ਵਰਤ ਕੇ ਕਿਸੇ ਨੂੰ ਵੇਚ ਦਿੱਤਾ ਹੈ, ਜਿਸ ਕਾਰਨ ਹੁਣ ਤੁਹਾਡੀਆਂ ਸਾਰੀਆਂ ਬੈਂਕ ਡਿਟੇਲਾਂ ਦੀ ਜਾਂਚ ਕੀਤੀ ਜਾਣੀ ਹੈ। ਬਿਆਨਕਰਤਾ ਅਨੁਸਾਰ ਇਸ ਵਿਅਕਤੀ ਨਾਲ ਕਈ ਵਾਰ ਗੱਲ ਹੋਈ, ਫਿਰ ਉਸ ਨੂੰ ਕਿਸੇ ਵਿਜੇ ਖੰਨਾ ਨਾਮਕ ਵਿਅਕਤੀ ਦਾ ਫੋਨ ਆਇਆ, ਜਿਸ ਨੇ ਕਿਹਾ ਕਿ ਉਹ ਈਡੀ ਇਨਫੋਰਸਮੈਂਟ ਡਿਪਾਰਟਮੈਂਟ ਤੋਂ ਬੋਲ ਰਿਹਾ ਹੈ, ਜਿਸ ਨੂੰ ਉਹਦੇ ਬੈਂਕ ਖਾਤਿਆਂ ਦੀ ਜਾਂਚ ਕਰਨ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਈਡੀ ਦੇ ਫਰਜ਼ੀ ਅਧਿਕਾਰੀ ਨੇ ਇਹ ਵੀ ਕਿਹਾ ਕਿ ਜੇਕਰ ਉਹਨੇ ਅੱਗੇ ਕਿਸੇ ਨਾਲ ਗੱਲ ਕੀਤੀ ਤਾਂ ਉਸ ਨੂੰ ਦੋ ਤੋਂ ਤਿੰਨ ਸਾਲ ਦੀ ਸਜ਼ਾ ਹੋ ਜਾਵੇਗੀ ਅਤੇ ਨਾਲ ਹੀ ਇਹ ਕਿਹਾ ਕਿ ਤੁਹਾਡੇ ਅਕਾਊਂਟ ਵਿੱਚ ਇੱਕ ਪੁਆਇੰਟ ਪੱਚੀ ਲੱਖ ਰੁਪਏ ਛੱਡ ਕੇ ਬਾਕੀ ਸਾਰੇ ਪੈਸਿਆਂ ਦੀ ਜਾਂਚ ਕਰਨੀ ਪਵੇਗੀ। ਇੱਥੇ ਗੱਲ ਨਹੀਂ ਮੁੱਕਦੀ, ਫਿਰ ਦੂਸਰੇ ਦਿਨ ਇੱਕ ਮਾਣਯੋਗ ਸੁਪਰੀਮ ਕੋਰਟ ਦਾ ਦਸਤਾਵੇਜ਼ WhatsApp ਰਾਹੀਂ ਭੇਜਿਆ ਗਿਆ ਤੇ ਜਿਸ ਵਿੱਚ ਉਹਨੂੰ ਹਦਾਇਤ ਕੀਤੀ ਗਈ ਕਿ ਇਕਵੰਜਾ ਲੱਖ ਰੁਪਏ ਡੀਪੀਐਸ ਦੇ ਬੈਂਕ ਖਾਤਾ ਨੰਬਰ ਵਿੱਚ ਟ੍ਰਾਂਸਫਰ ਕਰੇ। ਕਿਸਾਨ ਮਹਿੰਦਰ ਸਿੰਘ ਵੱਲੋਂ ਇਕਵੰਜਾ ਲੱਖ ਰੁਪਏ ਈਡੀ ਦੇ ਫਰਜ਼ੀ ਅਧਿਕਾਰੀ ਵੱਲੋਂ ਦੱਸੇ ਖਾਤਾ ਨੰਬਰ ਇੰਨੇ ਵਿੱਚ ਟ੍ਰਾਂਸਫਰ ਕਰ ਦਿੱਤੇ ਗਏ। ਇਸ ਇੱਥੇ ਹੀ ਬਸ ਨਹੀਂ, ਕਿਸਾਨ ਵੱਲੋਂ ਇੱਥੇ ਈਡੀ ਦੇ ਫਰਜ਼ੀ ਅਧਿਕਾਰੀ ਵੱਲੋਂ ਕਹਿਣ ਤੇ ਹੋਰ ਕਈ ਵੱਖ-ਵੱਖ ਖਾਤਿਆਂ ਵਿੱਚ ਕੁੱਲ ਮਿਲਾ ਕੇ ਦੋ ਕਰੋੜ ਪੈਂਹਠ ਲੱਖ ਪਝੱਤਰ ਹਜ਼ਾਰ ਰੁਪਏ ਟ੍ਰਾਂਸਫਰ ਕਰ ਦਿੱਤੇ ਗਏ। ਹੈਰਾਨੀ ਦੀ ਗੱਲ ਤਾਂ ਇਹ ਆ ਕਿ ਇਸ ਫਰਜ਼ੀ ਅਧਿਕਾਰੀ ਜੋ ਕਿ ਕਿਸਾਨ ਵੱਲੋਂ ਪੈਸੇ ਟ੍ਰਾਂਸਫਰ ਕੀਤੇ ਜਾਂਦੇ ਸੀ, ਉਹਦੀ ਰਸੀਦ ਵੀ ਭੇਜਦਾ ਸੀ ਤੇ ਸਾਡੇ ਵਿਭਾਗ ਨੂੰ ਤੁਹਾਡੇ ਵੱਲੋਂ ਦਿੱਤੇ ਪੈਸੇ ਮਿਲ ਗਏ ਹਨ। ਕਿਸਾਨ ਮਹਿੰਦਰ ਸਿੰਘ ਨੇ ਬਿਆਨ ਵਿੱਚ ਦੱਸਿਆ ਕਿ ਇਸ ਸਾਈਬਰ ਠੱਗੀ ਦੌਰਾਨ ਉਸ ਨੂੰ ਈਡੀ ਦੇ ਤਿੰਨ ਵੱਖ-ਵੱਖ ਇੰਚਾਰਜਾਂ ਨੇ ਬਦਲ-ਬਦਲ ਕੇ ਫੋਨ ਕੀਤੇ। ਕਿਸਾਨ ਮਹਿੰਦਰ ਸਿੰਘ ਨੇ ਜਦੋਂ ਆਪਣੇ ਨਾਲ ਠੱਗੀ ਦਾ ਅਹਿਸਾਸ ਹੋਣ ਲੱਗਾ ਤਾਂ ਉਹਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਤੇ ਫਿਰ ਪੁਲਿਸ ਜ਼ਿਲ੍ਹਾ ਖੰਨਾ ਦੇ ਸਾਈਬਰ ਵਿਭਾਗ ਨੂੰ ਸ਼ਿਕਾਇਤ ਦਰਜ ਕਰਵਾਈ। ਪੁਲਿਸ ਜ਼ਿਲ੍ਹਾ ਖੰਨਾ ਦੇ ਅਧਿਕਾਰੀ ਸਾਈਬਰ ਵਿਭਾਗ ਵੱਲੋਂ ਕਿਸਾਨ ਮਹਿੰਦਰ ਸਿੰਘ ਨਾਲ ਦੋ ਪੁਆਇੰਟ ਪੈਂਹਠ ਕਰੋੜ ਰੁਪਏ ਦੀ ਇਸ ਵੱਡੀ ਠੱਗੀ ਸੰਬੰਧੀ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਇਸੇ ਖਬਰ ਦੇ ਹਿਸਾਬ ਨਾਲ ਜਦੋਂ ਐਸਪੀ ਪਵਨਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਿਸਾਨ ਮਹਿੰਦਰ ਸਿੰਘ ਨਾਲ ਜੋ ਠੱਗੀ ਵੱਜੀ ਆ, ਉਸ ਸੰਬੰਧੀ ਮਾਮਲਾ ਦਰਜ ਕਰਕੇ ਉਹਦੇ ਬੈਂਕ ਖਾਤੇ ਦੀ ਜਾਂਚ ਕੀਤੀ ਜਾ ਰਹੀ ਆ, ਜਿਹਦੇ ਵਿੱਚ ਉਹ ਪੈਸੇ ਟ੍ਰਾਂਸਫਰ ਕੀਤੇ ਗਏ ਨੇ। ਉਹਨਾਂ ਕਿਹਾ ਕਿ ਸਾਈਬਰ ਵਿਭਾਗ ਦੀਆਂ ਟੀਮਾਂ ਇਸ ਠੱਗੀ ਸੰਬੰਧੀ ਬਰੀਕੀ ਨਾਲ ਜਾਂਚ ਕਰ ਰਹੀਆਂ ਤੇ ਜਲਦ ਹੀ ਮੁਲਾਜ਼ਮ ਫੜ ਲਏ ਜਾਣਗੇ। ਐਸਪੀ ਪਵਨਜੀਤ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕਾਂ ਇਹਨਾਂ ਸ਼ਾਤਰ ਠੱਗਾਂ ਤੋਂ ਸੁਚੇਤ ਰਹਿਣ ਤੇ ਜੇਕਰ ਉਹਨਾਂ ਨੂੰ ਅਜਿਹੀਆਂ ਕਾਲਾਂ ਆਉਂਦੀਆਂ ਨੇ ਤਾਂ ਉਹਨਾਂ ਨੂੰ ਅਣਗੌਲਿਆਂ ਕਰਨ ਜਾਂ ਫਿਰ ਤੁਰੰਤ ਸਾਈਬਰ ਵਿਭਾਗ ਦੇ ਉੱਨੀ ਸੌ ਤੀਹ ਨੰਬਰ ਤੇ ਆਪਣੀ ਸ਼ਿਕਾਇਤ ਦਰਜ ਕਰਵਾਉਣ। ਇਹ ਤਾਂ ਸੀਗੀ ਉਹ ਖਬਰ ਤੇ ਉਹ ਗੱਲਬਾਤ ਜਿਹੜੀ ਮਾਛੀਵਾੜੇ ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ। ਪਰ ਸੋਚਣ ਦੀ ਗੱਲ ਇਹ ਆ ਕਿ ਵੀ ਇੰਨੇ ਇਹ ਸਾਰੀਆਂ ਠੱਗੀਆਂ, ਇਹ ਸਾਰੀ ਡਿਟੇਲ, ਇਹ ਸਭ ਬੈਂਕ ਖਾਤਿਆਂ ਦੀ ਡਿਟੇਲ ਬੈਂਕਾਂ ਦੇ ਵਿੱਚੋਂ ਹੀ ਜਾ ਰਹੀ ਆ, ਤਾਂ ਬੈਂਕਾਂ ਨੂੰ ਵੀ ਆਪਣਾ ਕਾਫੀ ਸਖਤਾਈ ਕਰਨ ਦੀ ਲੋੜ ਹੈ। ਤੇ ਨੰਬਰ ਦੋ ਤੇ ਜਿਵੇਂ ਮਹਿੰਦਰ ਸਿੰਘ ਜੋ ਦੱਸਿਆ ਗਿਆ, ਹਾਲਾਂਕਿ ਮੈਂ ਇਹਨਾਂ ਨੂੰ ਜ਼ਾਤੀ ਤੌਰ ਤੇ ਜਾਣਦਾ ਹਾਂ ਮੈਂ ਔਰ ਔਰ ਹਾਲਾਂਕਿ ਮੇਰੀ ਸਿੱਧੀ ਉਹਨਾਂ ਨਾਲ ਗੱਲਬਾਤ ਨਹੀਂ ਹੋਈ, ਪਰ ਕਹਿਣ ਦਾ ਮਤਲਬ ਇਹ ਆ ਵੀ ਉਹ ਆਪਣਾ ਪੂਰਾ ਨਾਂ ਵੀ ਅਖਬਾਰ ਦੇ ਵਿੱਚ ਲਿਖਣ ਤੋਂ ਗੁਰੇਜ਼ ਕਰ ਰਿਹਾ ਸੀਗਾ। ਤੇ ਉੱਥੇ ਸਿੱਧੀ ਸਿੱਧੀ ਗੱਲ ਹੈ ਵੀ ਅਗਲਾ ਸ਼ਰਮਾ ਰਿਹਾ ਜਾਂ ਉਹਦੇ ਨਾਲ ਠੱਗੀ ਹੋ ਜਾਂਦੀ ਹੈ ਤਾਂ ਆਪਣੇ ਆਪ ਨੂੰ ਦੱਸਣ ਦੇ ਵਿੱਚ ਝਿਜਕ ਰਿਹਾ ਹੁੰਦਾ। ਪਰ ਮੈਂ ਇੱਥੇ ਗੱਲ ਕਹਿ ਦੇਣੀ ਚਾਹੁੰਦਾ ਕਿ ਵੀ ਇਹ ਕਿਸੇ ਨਾਲ ਵੀ ਇਹੋ ਜਿਹੀ ਹਰਕਤ ਹੋ ਸਕਦੀ ਆ, ਕਿਸੇ ਨਾਲ ਵੀ ਠੱਗੀ ਵੱਜ ਸਕਦੀ ਆ। ਵੱਡੇ ਵੱਡੇ ਲੋਕ, ਜਿਵੇਂ ਸਿਆਣੇ ਕਹਿੰਦੇ ਨੇ, ਜਿਹੜਾ ਤੈਰਨਾ ਜਾਣਦਾ ਆ ਡੁੱਬਦਾ ਵੀ ਉਹੀ ਹੁੰਦਾ। ਪੈਸੇ ਜਿਹਦੇ ਕੋਲ ਹੈਗੇ ਨੇ, ਠੱਗੀ ਵੀ ਉਹਦੇ ਨਾਲ ਹੀ ਵੱਜਣੀ ਆ। ਤਾਂ ਇਸ ਕਰਕੇ ਜਿਹੜੇ ਵੀ ਜੇ ਕਿਸੇ ਨਾਲ ਠੱਗੀ ਵੱਜਦੀ ਆ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਉਹਨੂੰ ਸਮਾਜ 'ਚ ਸਾਹਮਣੇ ਆ ਕੇ ਉਹਨੂੰ ਕਬੂਲ ਕਰਨਾ ਚਾਹੀਦਾ ਔਰ ਖਾਸ ਕਰਕੇ ਲੋਕਾਂ ਦੇ ਵਾਸਤੇ ਮਿਸਾਲ ਬਣਨਾ ਚਾਹੀਦਾ ਔਰ ਲੋਕਾਂ ਨੂੰ ਇਹ ਸੁਚੇਤ ਕਰਨਾ ਚਾਹੀਦਾ ਵੀ ਤਾਂ ਕਿ ਕਿਸੇ ਹੋਰ ਨਾਲ ਠੱਗੀ ਨਾ ਹੋ ਜਾਵੇ। ਜਿੰਨੀ ਅੱਜ ਦੇ ਸਮੇਂ ਦੇ ਵਿੱਚ ਅਵੇਅਰਨੈਸ, ਅੱਜ ਦੇ ਸਮੇਂ ਵਿੱਚ ਜਿੰਨਾ ਲੋਕਾਂ ਦੇ ਨਾਲ ਆਪਾਂ ਸਹਿਚਾਰ ਬਣਾ ਕੇ ਰੱਖਾਂਗੇ, ਲੋਕਾਂ ਨੂੰ ਜਾਗਰਤ ਕਰਦੇ ਰਹਾਂਗੇ, ਤਾਂ ਉਨਾ ਅਸੀਂ ਖੁਦ ਵੀ ਸੇਫ ਰਹਾਂਗੇ। ਠੀਕ ਆ ਦੋਸਤੋ, ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।